ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ Bhagwant Mann ਨੇ ਸਰਕਾਰ ਡਿੱਗਦੇ ਸਾਰ ਹੀ ਇੱਕ ਬਹੁਤ ਵੱਡੀ ਮੁਹਿੰਮ ਚਲਾ ਦਿੱਤੀ ਹੈ, ਜਿਹੜੀ ਕਿ ਪਹਿਲਾਂ ਕਈ ਵਾਰ ਯਾਨੀ ਐਲਾਨ ਕਰ ਚੁੱਕੇ ਸੀ, ਪਰ ਉਸ ਮੁਹਿੰਮ ਨੂੰ ਚਲਾਉਣਾ ਨਹੀਂ ਚਾਹਿਆ, ਚਲਾ ਨਹੀਂ ਸਕੇ। ਪਰ ਅੱਜ ਜਿਹੜੀ ਮੈਂ ਤੁਹਾਨੂੰ ਖਬਰ ਸੁਣਾਉਣ ਜਾ ਰਿਹਾ, ਇੱਕ ਪਾਸੇ ਤੁਹਾਨੂੰ ਮੈਂ ਸੀਐਮ ਮਾਨ ਦਾ ਯਾਨੀ ਕਿ ਇੱਕ ਬਿਆਨ ਸੁਣਾਉਂਗਾ ਔਰ ਦੂਜੇ ਪਾਸੇ ਇੱਕ ਵੀਡੀਓ ਦੇ ਵਿੱਚ ਦੋ ਮਹਿਲਾਵਾਂ ਬਜ਼ੁਰਗ ਜਿਨ੍ਹਾਂ ਨੂੰ ਪੈਸੇ ਮਿਲੇ ਨੇ ਔਰ ਕਿੰਨੇ ਮਿਲੇ ਨੇ, ਕਿਹੜੇ ਹਿਸਾਬ ਦੇ ਨਾਲ ਮਿਲੇ ਨੇ, ਉਹ ਮੈਂ ਸਾਰੀ ਵੀਡੀਓ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਨੇ ਔਰ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਨੇ। ਚਲੋ ਅਰਵਿੰਦ ਕੇਜਰੀਵਾਲ ਦਾ ਤਾਂ ਜਿਹੜਾ ਕਿ ਦਿੱਲੀ ਦੇ ਵਿੱਚੋਂ ਇੱਕ ਸਫਾਈ ਹੋ ਚੁੱਕਿਆ ਔਰ ਇੱਧਰ ਪੰਜਾਬ ਵਾਲੇ ਪਾਸੇ ਉਹਨਾਂ ਨੂੰ ਇਹ ਲੱਗਿਆ ਵੀ ਸਾਡੀ ਸਰਕਾਰ ਕਿਤੇ ਪੰਜਾਬ ਦੇ ਵਿੱਚੋਂ ਵੀ ਡਿੱਗ ਨਾ ਜਾਵੇ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਭਗਵੰਤ ਮਾਨ ਨੇ ਪੈਸੇ ਦੇਣੇ ਸ਼ੁਰੂ ਕਰ ਦਿੱਤੇ ਨੇ ਮਹਿਲਾਵਾਂ ਨੂੰ। ਤਾਂ ਹੁਣ ਪਹਿਲਾਂ ਮੈਂ ਤੁਹਾਨੂੰ ਭਗਵੰਤ ਮਾਨ ਦੇ ਹੀ ਮੂੰਹੋਂ ਸੁਣਾਉਂਗਾ ਔਰ ਉਸ ਤੋਂ ਬਾਅਦ ਜਿਹੜੀਆਂ ਬਜ਼ੁਰਗ ਮਹਿਲਾਵਾਂ ਨੂੰ ਪੈਸੇ ਮਿਲੇ ਨੇ ਉਹਨਾਂ ਦੇ ਮੂੰਹੋਂ ਤੁਹਾਨੂੰ ਮੈਂ ਇੱਕ ਬਹੁਤ ਯਾਨੀ ਇੱਕ ਐਸੀ ਖਬਰ ਸੁਣਾਉਣ ਜਾ ਰਿਹਾ ਸੀਐਮ ਮਾਨ ਦੇ ਲਈ। ਉਹ ਦੋਨੇ ਬਜ਼ੁਰਗ ਮਹਿਲਾ ਕੀ ਕਹਿੰਦੀਆਂ ਨੇ, ਇਹ ਵੀ ਤੁਹਾਨੂੰ ਸੁਣਾਉਂਗਾ। ਪਹਿਲਾਂ ਭਗਵੰਤ ਮਾਨ ਦੇ ਮੂੰਹੋਂ ਸੁਣੋ ਕਿ ਆਖਰ ਪੰਜਾਬ ਦੇ ਮੁੱਖ ਮੰਤਰੀ ਨੇ ਵਾਅਦਾ ਕਿਵੇਂ ਪੂਰਾ ਕੀਤਾ ਔਰ ਕੀ ਕਹਿ ਰਹੇ ਨੇ। ਪਹਿਲਾਂ ਇਹ ਕਹਿ ਰਹੇ ਨੇ, ਉਸ ਤੋਂ ਬਾਅਦ ਇਹਨਾਂ ਨੇ ਪੈਸੇ ਦੇਣੇ ਸ਼ੁਰੂ ਕਰ ਦਿੱਤੇ ਨੇ। ਸੁਣੋ।
ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਇਆ ਦੇਣਾ ਸੀ, ਦੇਊਂਗਾ ਵੀ ਗਿਆਰਾਂ ਸੌ ਨਾਲੇ। ਉਹ ਸਕੀਮ ਬਸ ਮੇਰੀਆਂ ਉਂਗਲਾਂ ਤੇ ਪਈ ਹੈ, ਪੂਰਾ ਖਾਕਾ ਕਰੀ ਜਾਂਦੇ ਆ ਤਿਆਰ। ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ, ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ ਗਿਆਰਾਂ ਸੌ ਆਊਗਾ ਹੀ ਆਊਗਾ।
ਤਾਂ ਹੁਣ ਮੈਂ ਤੁਹਾਨੂੰ ਇੱਕ ਦੂਜਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜੀ ਮਹਿਲਾਵਾਂ ਨੇ, ਦੋ ਬਜ਼ੁਰਗ ਮਹਿਲਾਵਾਂ ਨੇ ਪੰਜਾਬ ਦੀਆਂ, ਦੋ ਮਾਵਾਂ ਦੇ ਮੂੰਹੋਂ ਯਾਨੀ ਇੱਕ ਐਸੀ ਖਬਰ ਸੁਣਾਉਣ ਜਾ ਰਿਹਾ, ਤੁਸੀਂ ਹੈਰਾਨ ਮੰਨੋਗੇ ਕਿ ਸੀਐਮ ਮਾਨ ਦਾ ਤਖਤਾ ਹੀ ਪਲਟ ਹੋ ਗਿਆ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਕਿਉਂਕਿ ਖਬਰ ਬੜੀ ਅਹਿਮ ਹੈ, ਸੁਣ ਲੈਣੀ ਜ਼ਰੂਰੀ ਹੈ।
ਇਹ ਕਿਹਾ ਬਦਲਾਅ ਕੀਤਾ, ਕਹਿੰਦਾ ਵੀ ਮੈਂ ਬਦਲਾਅ ਕਰੂੰਗਾ। ਭਗਵੰਤ ਮਾਨ ਵਰਗੇ ਨੇ ਬਦਲਾਅ ਇਹ ਕੀਤਾ ਵੀ ਤੁਸੀਂ ਵੀ ਆਪਦੇ ਟੱਬਰ ਉੱਡ ਘਰੇ ਬਾੜ ਦਿਓ ਤੇ ਨਵੀਆਂ ਤੀਵੀਆਂ ਲਿਆਓ। ਭਗਵੰਤ ਮਾਨ ਵਰਗੇ ਨੇ ਤਾਂ ਇਹ ਬਦਲਾਅ ਕੀਤਾ, ਕੋਈ ਸਰਕਾਰਾਂ ਦਾ ਕੋਈ ਕੰਮ ਦਾ ਬਦਲਾਅ ਨਹੀਂ ਕੀਤਾਗਾ ਵੀ ਜਾਂ ਤੁਸੀਂ ਆਹ ਅਸੀਂ ਸਹੂਲਤ ਚਲਾਵਾਂਗੇ ਜਾਂ ਅਸੀਂ ਆਹ ਕਰਾਂਗੇ, ਇਹ ਬਦਲਾਅ ਨਹੀਂ ਕੀਤਾ। ਠੀਕ ਆ, ਭਗਵੰਤ ਮਾਨ ਵਰਗਿਆਂ ਨੇ ਤਾਂ ਭੇਜ ਭੇਜ ਡੱਬੇ ਦਾਰੂਆਂ ਦੇ ਤੇ ਰਜ਼ਾਰ ਜਾਗਲਿਆਂ ਦੇ ਘਰਾਂ ਨੂੰ ਤੋਰ ਦਿੰਦੇ। ਪਤਾ ਬੰਦੇ ਨੇ ਘਰ ਵਾਲੇ ਨੇ ਆ ਕੇ ਲਾ ਕੇ ਲੰਡੂ ਜਾਂ ਪੈਗ ਆਖ ਦੇਣਾ, ਭੈਣ ਦੇ ਨੇ ਦੀਗੇ ਵੋਟ ਆਪਾਂ ਭਗਵੰਤ ਮਾਨ ਨੂੰ ਪਾਉਣੀ ਆ। ਉਹ ਮੇਰੇ ਵਰਗੀ ਅਗਲੀ ਕਹਿੰਦੇ ਨਹੀਂ, ਮੈਂ ਨਹੀਂ ਪਾਉਂਦੀ ਭਗਵੰਤ ਮਾਨ ਨੂੰ ਵੋਟ।
ਮੈਂ ਤਾਂ ਬਲਕਾਰ ਸਿੱਧੂ ਨੂੰ ਵੋਟ ਪਾਉਂਗੀ। ਕਿਉਂ? ਬਲਕਾਰ ਸਿੱਧੂ ਮੇਰਾ ਭਰਾ ਬਣਿਆ। ਬਲਕਾਰ ਸਿੱਧੂ ਨੇ ਮੇਰੇ ਨਾਲ ਇਹ ਗੱਲ ਕਰਨੀ ਆ, ਭੈਣੇ ਤੈਨੂੰ ਮੈਂ ਚੜੇ ਮਹੀਨੇ ਹਜ਼ਾਰ ਰੁਪਇਆ ਪਾਇਆ ਕਰੂੰਗਾ, ਬੰਦਾ ਤੇਰਾ ਦਾਰੂ ਪੀਵੇ, ਮੀਟ ਖਾਵੇ, ਤੂੰ ਬੰਦੇ ਤੈਨੂੰ ਮੰਗਣਾ, ਤੈਨੂੰ ਚੜੇ ਮਹੀਨੇ ਹਜ਼ਾਰ ਰੁਪਇਆ ਮੈਂ ਪਾਉ। ਉਹ ਮੇਰੇ ਵਰਗੀ ਆਪਦੇ ਬੰਦੇ ਨਾਲ ਲੜ ਕੇ ਆਦੀ, ਤੇਰੇ ਮਗਰ ਵੋਟ ਨਹੀਂ ਮੈਂ ਪਾਉਣੀ, ਮੈਂ ਤਾਂ ਭਗਵੰਤ ਮਾਨ ਨੂੰ, ਬਲਕਾਰ ਸਿੱਧੂ ਨੂੰ ਵੋਟ ਪਾਉਂਗੀ, ਮੈਨੂੰ ਚੜੇ ਮਹੀਨੇ ਹਜ਼ਾਰ ਦੇਊਗਾ। ਠੀਕ ਆ? ਕੋਈ ਵਾਅਦੇ ਕਰਕੇ ਸਾਡੇ ਨਾਲ ਬਲਕਾਰ ਸਿੱਧੂ ਆਦਾ ਸੀ ਮੈਂ ਘਰ ਘਰ ਗੇੜਾ ਦੇਊਂਗਾ, ਤੁਸੀਂ ਮੈਨੂੰ ਜਿਤਾ ਦਿਓ। ਠੀਕ ਆ? ਸਾਡੇ ਪਿੰਡ ਦੇ ਵਿੱਚ ਅਸੀਂ ਆਏ ਆਨੇ ਆ ਵੀ ਅਸੀਂ ਬਲਕਾਰ ਸਿੱਧੂ ਵਰਗਿਆਂ ਨੂੰ ਤੇ ਭਗਵੰਤ ਮਾਨ ਵਰਗਿਆਂ ਨੂੰ ਅਸੀਂ ਮੰਨ ਜਾਂਗੇ ਵੀ ਜੇ ਸਾਡੇ ਪਿੰਡ 'ਚ ਇੱਕ ਵਾਰੀ ਗੇੜਾ ਦੇ ਦੇ। ਪਰ ਹੁਣ ਸਾਡਾ ਇਹ ਮਤਲਬ ਆ, ਸਿਰ ਜਾਵੇ ਤਾਂ ਜਾਵੇ ਸਾਡਾ, ਪਰ ਸਿਦਕ ਨਾ ਜਾਵੇ, ਇੱਥੇ ਸੜਕਾਂ ਤੇ ਮਰ ਜਾਂਗੇ। ਠੀਕ ਆ? ਪਰ ਅਸੀਂ ਸਾਨੂੰ ਇਹ ਬੰਦੇ ਨਾ ਗਿਣੇ, ਭਗਵੰਤ ਮਾਨ ਵਰਗੇ ਤੇ ਬਲਕਾਰ ਸਿੱਧੂ ਵਰਗੇ, ਜੇ ਅਸੀਂ ਇਹਨਾਂ ਦੇ ਅੰਦਰ ਨਾ ਵੜੇ, ਠੀਕ ਆ, ਭਾਵੇਂ ਸਾਨੂੰ ਉੱਥੇ ਮਾਰ ਦੇ, ਅਸੀਂ ਉੱਥੇ ਮਰ ਜਾਂਗੇ, ਪਰ ਸਾਡਾ ਪਿੰਡ 'ਚ ਰਹਿਣ ਨੂੰ ਜੀ ਨਹੀਂ ਕਰਦਾ। ਜਾਂ ਸਾਨੂੰ ਇਹ ਕਹਿ ਦੇਣਾ ਵੀ ਇੱਥੋਂ ਚੱਕੋ ਜੁੱਲੀਆਂ ਤੇ ਪਿੰਡ ਛੱਡੋ। ਸਾਡਾ ਫੈਸਲਾ ਇਹੀ ਆ ਵੀ ਅਸੀਂ ਫੈਸਲਾ ਇਹੀ ਕਰਨਾ ਚਾਹੁੰਦੇ ਆ ਸਰਕਾਰ ਨਾਲ ਵੀ ਜਾਂ ਤਾਂ ਸਾਨੂੰ ਕੋਈ ਫੈਸਲਾ ਦੇ ਦੇ, ਠੀਕ ਆ, ਤੇ ਜਾਂ ਨਹੀਂ ਸਾਨੂੰ ਸੜਕਾਂ ਤੇ ਮਰਨਾ ਮਨਜ਼ੂਰ ਆ, ਪਰ ਅਸੀਂ ਲਵਾ ਦਾਂਗੇ ਇਹਨਾਂ ਦੇ ਗੋਡੀ। ਅਸੀਂ ਮਜ਼ਹਬੀ ਸਿੱਖ ਹੁੰਨੇ ਆ, ਠੀਕ ਆ, ਤੇ ਪਰ ਅਸੀਂ ਆਪਦੀ ਸਿੱਖੀ ਵਿਖਾ।
ਤਾਂ ਦੇਖ ਲਿਆ ਪੰਜਾਬ ਵਾਲਿਓ, ਜਿਹੜੇ ਸੀਐਮ ਮਾਨ ਨੂੰ ਬਹੁਤ ਯਾਨੀ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲਾ ਭਗਵੰਤ ਮਾਨ ਸਟੇਜਾਂ ਦੇ ਉੱਤੇ ਕਹਿੰਦਾ ਮੈਂ ਹਜ਼ਾਰ ਹਜ਼ਾਰ ਰੁਪਈਆ ਦੇਊਂਗਾ, ਮੈਂ ਗਿਆਰਾਂ ਸੌ ਦੇ ਦੂੰਗਾ। ਤਾਂ ਦੇਖੋ ਪੰਜਾਬ ਦੀਆਂ ਮਹਿਲਾਵਾਂ ਨੂੰ, ਜਿਨ੍ਹਾਂ ਨੇ ਉਹਨੇ ਕਈ ਸਾਲ ਯਾਨੀ ਤਿੰਨ ਸਾਲ ਤੱਕ ਕਮਾਇਆ, ਉਹੀ ਮਹਿਲਾਵਾਂ ਨੇ ਇਹ ਪੰਜਾਬ ਦੀਆਂ। ਇਹ ਦੋਹੇ ਵੀਡੀਓ ਮੈਂ ਤੁਹਾਨੂੰ ਕਿਉਂ ਸੁਣਾਈਆਂ ਨੇ? ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਕਹਿ ਰਿਹਾ ਮੈਂ ਇੱਕ ਇੱਕ ਹਜ਼ਾਰ ਰੁਪਏ ਦੀ ਬਜਾਏ ਗਿਆਰਾਂ ਸੌ ਦੇਊਂਗਾ, ਔਰ ਦੂਜੇ ਪਾਸੇ ਉਹੀ ਪੰਜਾਬ ਦੀਆਂ ਮਹਿਲਾਵਾਂ ਯਾਨੀ ਬਜ਼ੁਰਗ ਮਾਵਾਂ ਤੋਂ ਤੁਹਾਨੂੰ ਕੀ ਸੁਣਿਆ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪੈਸੇ ਛੱਡੋ, ਪੈਸੇ ਵੀ ਨਹੀਂ ਮੰਗਦੀ ਸਾਡੀ ਜਨਤਾ, ਪਰ ਸਾਡੀ ਜਨਤਾ ਉਹ ਚੀਜ਼ਾਂ ਦੇ ਹੱਕ ਮੰਗਦੀ ਹੈ ਜਿਹੜੇ ਉਹਨਾਂ ਦੇ ਹੱਕ ਬਣਦੇ ਨੇ। ਪਰ ਤੁਸੀਂ ਦਿੱਲੀ ਨੂੰ ਲੁਟਾਉਣ ਤੇ ਲੱਗੇ ਸੀ, ਤਿੰਨ ਸਾਲ ਤੱਕ ਦਿੱਲੀ ਨੂੰ ਲੁਟਾਇਆ ਜਿਹੜਾ ਪੰਜਾਬ, ਉਹਦਾ ਹਿਸਾਬ ਮੈਨੂੰ ਐਂ ਲੱਗਦਾ ਵੀ ਆਉਣ ਵਾਲੀਆਂ ਸਰਕਾਰਾਂ ਤੋਂ ਵੀ ਨਹੀਂ ਦਿੱਤਾ ਜਾਣਾ। ਤਾਂ ਹੁਣ ਪੰਜਾਬ ਦੇ ਵਿੱਚ ਡਿੱਗ ਚੁੱਕੀ ਆ ਸਰਕਾਰ ਆਮ ਆਦਮੀ ਪਾਰਟੀ ਦੀ, ਆਉਣ ਵਾਲੇ ਟਾਈਮ ਦੇ ਵਿੱਚ ਪੂਰੀ ਤਰ੍ਹਾਂ ਯਾਨੀ ਸਫਾਇਆ ਹੋਣ ਜਾ ਰਿਹਾ। ਔਰ ਕੀ ਕਹਿ ਰਹੀ ਸੀ ਉਹ ਮਾਂ ਬਜ਼ੁਰਗ ਜਿਹੜੀ ਕਹਿੰਦੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਤਾਂ ਲੋਕਾਂ ਨੂੰ ਇਹ ਸਿਖਾਇਆ ਕਿ ਬਦਲਾਅ ਲਿਆਉਣਾ ਤਾਂ ਦੂਜੀ ਜਨਾਨੀ ਲੈ ਆਓ। ਦੇਖੋ ਕਿੰਨੀਆਂ ਟੀਚਰਾਂ ਹੋ ਰਹੀਆਂ, ਇੱਕ ਮੁੱਖ ਮੰਤਰੀ ਦੀ ਛਵੀ ਕੁੱਤੇ ਤੋਂ ਜ਼ਿਆਦਾ ਮਾੜੀ ਹੋ ਰਹੀ ਹੈ।
ਤਾਂ ਹੁਣ ਇੱਥੇ ਸਾਡੇ ਲੀਡਰਸ਼ਿਪ ਆ ਜਿੰਨੀ ਵੀ ਪੰਜਾਬ ਦੇ ਅੰਦਰ, ਜਿੰਨੇ ਵੀ ਇਹਨਾਂ ਦੇ ਐਮਐਲਏ ਨੇ ਜਾਂ ਇਹਨਾਂ ਦੇ ਐਮਪੀ ਨੇ, ਸਾਰਿਆਂ ਨੂੰ ਸਮਝ ਲੈਣਾ ਚਾਹੀਦਾ। ਤੁਹਾਡਾ ਜਿਹੜਾ ਸੁਪਰੀਮੋ ਆ, ਹੈੱਡਕੁਆਟਰ ਸੀ ਦਿੱਲੀ, ਉੱਥੋਂ ਤੁਹਾਡੇ ਮਾਂਜਾ ਵੱਜ ਗਿਆ। ਜਿਹੜੇ ਝਾੜੂ ਝਾੜੂ ਕਰਦੇ ਸੀ, ਤੁਹਾਡੇ ਹੀ ਯਾਨੀ ਇੱਕ ਝਾੜੂ ਵਾਕਈ ਫਿਰ ਗਿਆ। ਵਾਕਈ ਸਹੀ ਗੱਲ ਆ ਵੀ ਝਾੜੂ ਫਿਰ ਤਾਂ ਗਿਆ, ਉਹ ਤੁਹਾਡੇ ਤੇ ਫਿਰਿਆ, ਯਾਨੀ ਤੁਹਾਡੇ ਹੈੱਡ ਤੇ, ਜਿਹੜਾ ਤੁਹਾਡਾ ਹੈੱਡ ਆ ਉਹਦੇ ਤੇ। ਅਰਵਿੰਦ ਕੇਜਰੀਵਾਲ ਤਾਂ ਲਾਤਾ ਖੂੰਜੇ, ਉਹ ਤਾਂ ਸਾਂਭਤਾ ਦਿੱਲੀ ਦੀ ਜਨਤਾ ਨੇ। ਰਹਿ ਗਿਆ ਪੰਜਾਬ। ਆਉਣ ਵਾਲੇ ਪੰਜਾਬ ਦੇ ਵਿੱਚ ਜਿਹੜੇ ਦਿਨ ਨੇ ਉਹ ਬੜੇ ਔਖੇ ਲੰਘਣੇ ਨੇ ਪੰਜਾਬ ਦੇ, ਕਿਉਂਕਿ ਦੋ ਸਾਲ ਹਲੇ ਬਾਕੀ ਆ ਸਰਕਾਰ ਦੇ। ਮੈਂ ਕਹਿਣਾ, ਜਿਵੇਂ ਮੈਂ ਇੱਕ ਵੀਡੀਓ ਦੇ ਵਿੱਚ ਪਹਿਲਾਂ ਵੀ ਕਹਿ ਚੁੱਕਿਆ, ਰਾਸ਼ਟਰਪਤੀ ਸ਼ਾਸਨ ਲੱਗ ਜੇ, ਲੋਕ ਮੰਗ ਕਰ ਲੈਣ, ਤਾਂ ਫੇਰ ਤਾਂ ਬਚ ਜੂਗਾ ਪੰਜਾਬ, ਤੇ ਨਹੀਂ ਇਹ ਪੰਜਾਬ ਦਾ ਇਹਨਾਂ ਨੂੰ ਵੀ ਪਤਾ ਸਾਡੀ ਸਰਕਾਰ ਨਹੀਂ ਆਉਂਦੀ। ਦੋ ਸਾਲ ਤੱਕ ਜਿਹੜਾ ਲੁੱਟਣਾ, ਪੂਰੀ ਜ਼ਬਰਦਸਤ ਤਰੀਕੇ ਦੇ ਨਾਲ ਲੁੱਟ ਕੇ ਦਿੱਲੀ ਨੂੰ ਲੈ ਕੇ ਜਾਣਾ, ਚਾਹੇ ਭਗਵੰਤ ਮਾਨ ਦਾ ਕੱਖ ਨਾ ਰਵੇ। ਆਪਣੇ ਯਾਨੀ ਗੁਰੂ ਦੀ ਪੂਜਾ ਲਾਜ਼ਮੀ ਡਟ ਕੇ ਕਰਨੀ ਆ, ਕਿਉਂਕਿ ਉਹ ਉਹਦਾ ਗੁਰੂ ਹੈ, ਉਹਦਾ ਫਰਜ਼ ਬਣਦਾ। ਤਾਂ ਪਰ ਆਪਣੇ ਗੁਰੂ ਦੇ ਚੱਕਰ ਦੇ ਵਿੱਚ ਉਹ ਪੰਜਾਬ ਦੇ ਲੋਕਾਂ ਦੀ ਭੇਟ ਦੇਣ ਜਾ ਰਿਹਾ। ਪੰਜਾਬ ਦੇ ਲੋਕਾਂ ਨੂੰ ਚਿੱਟੇ ਦੀ ਭੇਟ ਤਾਂ ਬਹੁਤ ਸਾਰਾ ਚੜਾਇਆ। ਮੈਂ ਤੁਹਾਨੂੰ ਅਕਸਰ ਹੀ ਕਹਿਣਾ ਹੁੰਦਾ ਕਿ ਅੱਸੀ ਪਰਸੈਂਟ ਪੰਜਾਬ ਚਿੱਟੇ ਨਾਲ ਖਤਮ ਹੋਇਆ ਕੱਲੀ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ। ਪਹਿਲਾਂ ਵਾਲੀਆਂ ਸਰਕਾਰਾਂ ਨੂੰ ਦੁਬਾਰੇ ਕਿਉਂ ਕੋਸ ਰਹੇ ਨੇ ਲੋਕ? ਉਹ ਕਹਿੰਦੇ ਵੀ ਉਹੀ ਚੰਗੀਆਂ ਸੀ, ਚਾਹੇ ਅਕਾਲੀ ਦਲ ਸੀ, ਚਾਹੇ ਬਾਦਲ ਕੇ ਸੀ, ਚਾਹੇ ਭਾਈ ਕਾਂਗਰਸ ਸੀ। ਤਾਂ ਹੁਣ ਤੁਸੀਂ ਦੇਖੋ ਵੀ ਅੱਕੇ ਹੋਏ ਲੋਕਾਂ ਨੇ ਤਾਂ ਇਹਨਾਂ ਨੂੰ ਚੁਣਿਆ। ਇਹਨਾਂ ਨੇ ਇੰਨੇ ਕਾਤੇ ਲੋਕ ਕਿ ਲੋਕ ਉਹਨਾਂ ਨੂੰ ਯਾਦ ਕਰਨ ਲੱਗੇ ਜਿਹੜੇ ਪਹਿਲਾਂ ਵਾਲੇ ਤਸ਼ੱਦਦੀ ਲੋਕ ਸੀ, ਜਿਹੜਿਆਂ ਨੇ ਪਹਿਲਾਂ ਵੀ ਕੌਮ ਨਾਲ ਗਦਾਰੀਆਂ ਕੀਤੀਆਂ, ਪੰਜਾਬ ਦੇ ਲੋਕਾਂ ਦਾ ਵੀ ਕੋਈ ਯਾਨੀ ਕੁਝ ਨਹੀਂ ਕਰ ਪਾਏ, ਪਰ ਉਹਨਾਂ ਲੋਕਾਂ ਨੂੰ ਫਿਰ ਵੀ ਲੋਕ ਯਾਦ ਕਰਦੇ ਨੇ। ਇਸ ਕਦਰ ਇਸ ਮੁੱਖ ਮੰਤਰੀ ਤੋਂ ਅੱਕ ਚੁੱਕੇ ਨੇ ਪੰਜਾਬ ਦੇ ਲੋਕ। ਤਾਂ ਹੁਣ ਮੇਰੀ ਅਪੀਲ ਤੁਹਾਡੇ ਅੱਗੇ ਹੈ, ਜੇਕਰ ਪੰਜਾਬ ਦੇ ਵਿੱਚੋਂ ਸਾਡੇ ਨੌਜਵਾਨ ਇਸ ਗੱਲ ਦੀ ਮੁਹਿੰਮ ਚੱਕਦੇ ਨੇ, ਕੋਈ ਵੀ ਜਥੇਬੰਦੀ ਜਾਂ ਕੋਈ ਵੀ, ਕਿ ਭਾਈ ਰਾਸ਼ਟਰਪਤੀ ਸ਼ਾਸਨ ਲੱਗਣਾ ਚਾਹੀਦਾ ਪੰਜਾਬ ਦੇ ਅੰਦਰ, ਨਹੀਂ ਤਾਂ ਦੋ ਸਾਲ ਲਈ ਤਿਆਰ ਹੋ ਜਾਓ। ਬਹੁਤ ਸਾਰੀ ਤਕੜੀ ਤਰ੍ਹਾਂ ਯਾਨੀ ਇੱਕ ਪੂਰੇ ਜ਼ਬਰਦਸਤ ਤਰੀਕੇ ਦੇ ਨਾਲ ਇਹਨੇ ਤੁਹਾਡਾ ਘਾਣ ਕਰਨਾ ਇਹਨਾਂ ਨੇ। ਤਾਂ ਹੁਣ ਮੈਂ ਇੱਕ ਬੇਨਤੀ ਹੋਰ ਕਰਦਾ, ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਨੌਜਵਾਨ ਤੱਕ, ਪੰਜਾਬੀ ਤੱਕ ਇਹ ਵੀਡੀਓ ਪਹੁੰਚ ਜੇ। ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।